ਆਮ ਆਦਮੀ ਪਾਰਟੀ ਨੂੰ ਮਾਲਵੇ ਦੇ ਵਿੱਚ ਬਹੁਤ ਵੱਡੀ ਚੋਟ ਲੱਗੀ ਆ। ਅਕਾਲੀ ਦਲ ਦੇ ਉੱਤੇ ਟਿੱਚਰਾਂ ਕਰਨ ਲਈ ਮਸ਼ਹੂਰ ਮੁੱਖ ਮੰਤਰੀ ਪੰਜਾਬ ਨੂੰ ਵੱਡੀ ਚੋਟ ਲੱਗੀ ਆ। ਆਪਣੇ ਗੜ੍ਹ ਦੇ ਵਿੱਚੋਂ ਹਾਰਦੇ ਦਿਖਾਈ ਦੇ ਰਹੇ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿੱਥੇ ਉਹਨਾਂ ਦੇ ਐਮਐਲਏ ਨਰਿੰਦਰ ਕੌਰ ਭਰਾਜ, ਉਹਨਾਂ ਦੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਪਣੇ ਆਪਣੇ ਪਿੰਡਾਂ ਤੋਂ ਇਲੈਕਸ਼ਨ ਹਾਰ ਗਏ ਆ, ਉੱਥੇ ਹੀ ਗੜ੍ਹ ਕਿਹਾ ਜਾਂਦਾ, ਰਾਜਧਾਨੀ ਕਹੀ ਜਾਂਦੀ ਸੰਗਰੂਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਕੋਈ ਬਹੁਤਾ ਚੰਗਾ ਹਾਲ ਨਹੀਂ। ਅਕਾਲੀ ਦਲ ਲਗਭਗ ਦਸਾਂ ਸਾਲਾਂ ਬਾਅਦ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਫਿਰ ਤੋਂ ਆਪਣੀ ਮੁੜ ਜਿਹੜਾ ਪਹਿਲਾਂ ਵਾਲਾ ਉਹਨਾਂ ਦਾ ਜਲਵਾ ਸੀ ਉਹ ਵਿਖਾਉਣ ਦੇ ਵਿੱਚ ਕਾਮਯਾਬ ਦਿਖਾਈ ਦੇ ਰਿਹਾ ਹੈ। ਅਕਾਲੀ ਦਲ ਭਿੜਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿਵੇਂ ਉਭਾਰ ਹੋਇਆ ਹੈ ਅਕਾਲੀ ਦਲ ਦਾ, ਇਸ ਨੂੰ ਮੇਨਟੇਨ ਰੱਖ ਪਾਉਣਾ ਕਿ ਵੀਹ ਸੌ ਸਤਾਈ ਤਿੱਕਰ ਮੁਮਕਿਨ ਆ ਜਾਂ ਨਹੀਂ? ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਲਗਾਤਾਰ ਘੇਰਿਆ ਜਾ ਰਿਹਾ ਸੀ ਕਿ ਅਕਾਲੀ ਦਲ ਉਹਨਾਂ ਦੇ ਪ੍ਰਧਾਨਗੀ ਹੇਠਾਂ ਲਗਾਤਾਰ ਹਾਰ ਰਿਹਾ ਹੈ, ਪਰ ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਅਕਾਲੀ ਦਲ ਮੁੜ ਆਪਣੀ ਜਿਹੜੀ ਗੁਆਚੀ ਹੋਈ ਸਾਖ ਨੂੰ ਉਹਨੂੰ ਬਹਾਲ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਵੱਡੀ ਤਾਦਾਦ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲਤਾੜ ਕੇ ਕਾਂਗਰਸ ਪਾਰਟੀ ਦੇ ਨਾਲ ਭਿੜਦਾ ਹੋਇਆ ਅਕਾਲੀ ਦਲ ਵਾਹਵਾ ਕਾਫੀ ਜ਼ਿਆਦਾ ਸੀਟਾਂ ਦੇ ਉੱਤੇ ਜਿੱਤ ਹਾਸਲ ਕਰ ਗਿਆ ਹੈ। ਹਾਲਾਂਕਿ ਬਹੁਤ ਜ਼ਿਆਦਾ ਇਲਜ਼ਾਮ ਲੱਗੇ ਸੀ ਅਕਾਲੀ ਦਲ ਦੇ ਉੱਤੇ, ਅਕਾਲੀ ਦਲ ਨੇ ਲਾਏ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਸੱਤਾ ਧਿਰ ਜਿਹੜੀ ਕਾਫੀ ਹੇਰ ਫੇਰੀਆਂ ਕਰ ਰਹੀ ਹੈ। ਇੱਕ ਪੁਲਿਸ ਦੇ ਵੱਡੇ ਉੱਚ ਅਧਿਕਾਰੀ ਦੀ ਵੀਡੀਓ ਵੀ ਵਾਇਰਲ ਹੋਈ ਸੀ, ਪਰ ਇਹਨਾਂ ਸਭ ਦੇ ਬਾਵਜੂਦ ਪੇਂਡੂ ਖੇਤਰ ਦੇ ਵਿੱਚ ਮੁੜ ਤੋਂ ਹੰਗਾਰਾ ਮਿਲਣ ਲੱਗਾ ਅਕਾਲੀ ਦਲ ਨੂੰ ਤੇ ਕਾਫੀ ਜ਼ਿਆਦੇ ਜੇਕਰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ, ਸੰਗਰੂਰ ਜ਼ਿਲ੍ਹਾ ਜਿਹੜਾ ਆਮ ਆਦਮੀ ਪਾਰਟੀ ਦਾ ਗੜ੍ਹ ਆ, ਗੜ੍ਹ ਪੱਟਣ ਦੇ ਵਿੱਚ ਅਕਾਲੀ ਦਲ ਕਾਮਯਾਬ ਹੋ ਗਿਆ ਸੀ। ਉਸ ਤੋਂ ਬਾਅਦ ਜਿਵੇਂ ਤਰਨਤਾਰਨ ਦੇ ਵਿੱਚ ਕਾਫੀ ਜ਼ਿਆਦਾ ਹਮਾਇਤ ਮਿਲੀ ਸੀ ਅਕਾਲੀ ਦਲ ਨੂੰ, ਉਸ ਤੋਂ ਬਾਅਦ ਅਕਾਲੀ ਦਲ ਨੂੰ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਹੰਗਾਰਾ ਮਿਲਿਆ। ਤੁਹਾਨੂੰ ਦੱਸ ਦਿੰਨੇ ਆ ਕਿ ਮੁੱਖ ਮੰਤਰੀ bhagwantmaan ਜਦੋਂ ਆਪਣੀ ਖੁਦ ਦੀ ਵੋਟ ਪਾਉਣ ਆਏ ਸੀ, ਉਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਉਹਨਾਂ ਦੀ ਤਲਖੀ ਵੀ ਹੋਈ ਸੀ। ਉਹਨਾਂ ਨੇ ਆਖਿਆ ਕਿ ਪੰਜ ਵਜੇ ਤੱਕ ਤੁਸੀਂ ਬੂਥਾਂ ਤੇ ਜਾ ਕੇ ਕੰਮ ਕਰੋ, ਪੰਜ ਵਜੇ ਤੱਕ ਪਾਰਟੀ ਲਈ ਕੰਮ ਕਰੋ, ਤੁਸੀਂ ਫੋਟੋਆਂ ਖਿਚਾਉਣ ਲਈ ਮੇਰੇ ਕੋਲੇ ਆ ਗਏ ਆ, ਪਿੱਛੇ ਕੌਣ ਸਾਂਭ ਰਿਹਾ ਹੋਊਗਾ ਬੂਥਾਂ ਨੂੰ, ਪਿੱਛੇ ਕੌਣ ਕਰ ਰਿਹਾ ਹੋਊਗਾ ਕੰਮਕਾਰ? ਆਪਣੇ ਵਰਕਰਾਂ ਦੇ ਨਾਲ, ਆਪਣੇ ਭਮੱਕੜਾਂ ਦੇ ਨਾਲ ਉਲਝਦੇ ਹੋਏ ਦਿਖਾਈ ਦੇ ਰਹੇ ਸੀ। ਪਰ ਅਕਾਲੀ ਦਲ ਨੇ ਫਿਰ ਤੋਂ ਮਾਲਵੇ ਦੇ ਵਿੱਚ ਪੈਰ ਜਮਾ ਲਏ ਆ ਤੇ ਹੁਣ ਵੀਹ ਸੌ ਸਤਾਈ ਦੀ ਉਡੀਕ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਡੀ ਜਿੱਤ ਦੇ ਦਾਅਵੇ ਕਰ ਰਹੀ ਸੀ, ਪਰ ਜਿਵੇਂ ਨਰਿੰਦਰ ਕੌਰ ਭਰਾਜ ਆਪਣੇ ਪਿੰਡ ਤੋਂ ਹਾਰ ਗਈ, ਉਸੇ ਤਰੀਕੇ ਨਾਲ ਕੁਲਦੀਪ ਸਿੰਘ ਧਾਲੀਵਾਲ ਵੀ ਆਪਣੇ ਪਿੰਡ ਤੋਂ ਇਲੈਕਸ਼ਨ ਹਾਰੇ ਹਨ।